14 ਦਸੰਬਰ ਨੂੰ ਕੱਲ ਪੰਚਾਇਤ ਸਮੇਟੀ ਔਰ ਬਲੌਕ ਸਮੇਟੀ ਦੇ ਇਲੈਕਸ਼ਨਸ ਹੈ ਪੰਜਾਬ ਵਿਖੇ ਤੇ ਖੰਨਾ ਵਿਖੇ ਵੀ 364 ਪੋਲਿੰਗ ਸਟੇਸ਼ਨ ਦੇ ਉੱਪਰ ਆ ਇਲੈਕਸ਼ਨਸ ਹੈ ਉਸ ਦੇ ਰਿਗਾਰਡਿੰਗ ਹੀ ਅੱਜ ਦੀ ਜੋ ਬਰੀਫਿੰਗ ਸੀਗੀ 4G ਉਹ ਕੀਤੀ ਗਈ ਹੈ ਖੰਨਾ ਵਿਖੇ ਟੋਟਲ ਹਜ਼ਾਰ ਦੇ ਤਕਰੀਬਨ ਫੋਰਸ ਲਾਈ ਗਈ ਹੈ ਅ ਜੋ ਸਾਡੇ ਆਪਣੇ ਜੀਓਜ਼ ਹੈ 11 ਡੀਐਸਪੀ ਤੋਂ 3 ਐਸਪੀਜ਼ ਦੇ ਅੰਡਰ ਆ ਫੋਰਸ ਲਾਈ ਗਈ ਹੈ ਟੋਟਲ 5 ਖੰਨਾ ਵਿਖੇ ਬਲॉक्स ਹੈ ਤੇ ਜਿੱਥੇ ਆ ਇਲੈਕਸ਼ਨਸ ਹੋਣੇ ਆ ਤੇ ਉਸ ਰਿਗਾਰਡਿੰਗ ਹੀ ਫੋਰਸ ਨੂੰ ਉਹਨਾਂ ਦੀ ਡਿਊਟੀ ਬਾਰੇ ਦੱਸਿਆ ਗਿਆ ਹੈਗਾ ਤੇ ਇਹਨਾਂ ਦੀ ਡਿਪਲॉयਮੈਂਟ ਬਾਰੇ ਵੀ ਇਹਨਾਂ ਨੂੰ ਦੱਸਿਆ ਗਿਆ ਹੈਗਾ ਮੈਮ ਗੱਲ ਕਰਦੇ ਖੰਨਾ ਦੇ ਵਿੱਚ ਕਿੰਨੇ ਸੰਵੇਦਨਸ਼ੀਲ ਬੂਥ ਹੈਗੇ ਜੀ ਖੰਨਾ ਦੇ ਵਿੱਚ ਟੋਟਲ ਤਾਂ 56 ਇਦਾਂ ਦੇ ਹੈ ਪੂਰੇ ਜ਼ਿਲ੍ਹੇ ਦੇ ਵਿੱਚ ਜੋ ਸੈਂਸਿਟਿਵ ਪੋਲਿੰਗ ਸਟੇਸ਼ਨਸ ਹੈ ਆ ਜੋ ਦੁਰਹਾ ਵਿਖੇ ਆਈ ਥਿੰਕ ਸਟਾਰਟ ਟੋਟਲ ਮਤਲਬ ਪੋਲਿੰਗ ਸਟੇਸ਼ਨਸ ਹੈ ਜਿਨ੍ਹਾਂ ਦੇ ਵਿੱਚੋਂ 17 ਕਿ ਤਕਰੀਬਨ ਆਈ ਥਿੰਕ ਸੈਂਸਿਟਿਵ ਬਟ ਟੋਟਲ ਸਾਡੇ ਜ਼ਿਲ੍ਹੇ ਦੇ 56 ਹੈ ਮੈਂ ਜਿਹੜੇ ਸੈਂਸਿਟਿਵ ਨੇ ਕੀ ਉਹਨਾਂ ਲਈ ਕੋਈ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਜੀ ਅ ਇਲੈਕਸ਼ਨ ਕਮਿਸ਼ਨ ਦੇ ਨੋਰਮਸ ਹੁੰਦੇ ਆ ਫੋਰਸ ਡਿਪਲੋਇਮੈਂਟ ਦੇ ਤੋ ਜੋ ਸੈਂਸਿਟਿਵ ਪੋਲਿੰਗ ਸਟੇਸ਼ਨਸ ਔਰ ਬੂਥ ਹੁੰਦੇ ਉਹਨਾਂ ਦੇ ਅਸ ਪਰ ਨੋਰਮ ਫੋਰਸ ਹੁੰਦੀ ਹੈਗੀ ਤੇ ਅਸ ਪਰ ਨੋਰਮ ਫੋਰਸ ਉਥੇ ਲਾਈ ਜਾ ਰਹੀ ਹੈ ਸਾਰੇ ਕੇ ਸਾਰੇ ਪੋਲਿੰਗ ਸਟੇਸ਼ਨ ਦੇ ਜੋ ਇਲੈਕਸ਼ਨ ਕਮਿਸ਼ਨ ਦੀ ਗਾਈਡਲਾਈਨਸ ਔਰ ਨੋਰਮਸ ਮੁਤਾਬਿਕ ਹੀ ਫੋਰਸ ਲਾਈ ਜਾ ਰਹੀ ਹੈ ਤੇ ਜੋ ਬਰੀਫਿੰਗ ਵੀ ਹੈ ਉਹ ਇਲੈਕਸ਼ਨ ਕਮਿਸ਼ਨ ਦੇ ਜੋ ਹਿਦਾਇਤ ਹੈ ਉਹਨੂੰ ਮਤੇ ਨਜ਼ਰ ਰੱਖਦੇ ਵੀ ਕੀਤੀ ਜਾ ਰਹੀ ਹੈ ਮੈਡਮ ਵੋਟਰ ਨੂੰ ਕੀ ਪੈਸੇ ਦੇਣਾ ਚਾਹੁੰਦੇ ਆ ਅ ਵੋਟਰਸ ਨੂੰ ਪੁਲਿਸ ਵੱਲੋਂ ਆ ਮੈਸੇਜ ਹੈ ਕਿ ਪੁਲਿਸ ਪੂ ਦਾ ਇਲੈਕਸ਼ਨ ਨੂੰ ਫ੍ਰੀ ਫੈਰੋ ਪੀਸਫੁਲੀ ਕਰਾਉਣ ਦੇ ਲਈ ਤੇ ਵੋਟਰਸ ਆ ਆਪਣੇ ਡੈਮੋਕ੍ਰੈਟਿਕ ਰਾਈਟ ਦੀ ਵਰਤੋਂ ਕਰਦੇ ਹੋਏ ਕੱਲ ਦਾ મતદાન ਕਰਨ ਜ਼ਰੂਰ ਆਣ ਤੇ ਪੁਲਿਸ ਪੀਸਫੁਲੀ ਇਸ ਇਲੈਕਸ਼ਨ ਨੂੰ ਕਰਾਉਣ ਦੇ ਲਈ 100% ਕਾਇਮ